ਮੇਰਾ ਆਪਦੇ ਪੇਕਿਆਂ ਦੇ ਘਰੇ ਜਾ ਕੇ ਨਾ ਦੋ ਤਿੰਨ ਘੰਟੇ ਜੀ ਲੱਗਦਾ, ਇਸ ਤੋਂ ਵੱਧ ਨਹੀਂ ਲੱਗਦਾ। ਮੈਨੂੰ ਆਹੀ ਘਰ ਸੋਹਣਾ ਲੱਗਦਾ ਆਪਦਾ ਹੀ।
Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਗਾਇਸ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਦੋਸਤੋ, ਅੱਜ ਆਪਾਂ ਤਿਆਰ ਹੋ ਗਏ ਹਾਂ। ਅੱਜ ਫੇਰ ਬੰਨਿਆ ਦੋਸਤੋ ਕਾਲਾ ਪਰਨਾ, ਨਾਲ ਪੋਲੋ ਦੀ ਸ਼ਰਟ, ਪਜਾਮਾ ਦੇ ਨਾਲ ਗਏ ਆਪਣੇ ਸ਼ੂਜ਼ ਨਵੇਂ ਵਾਲੇ। ਤਾਂ ਗਾਇਸ, ਮੈਂ ਖਾ ਰਿਹਾ ਸੀ ਤੇ ਪਿਸਤੇ। ਇੱਧਰ ਗਾਇਸ ਪਿਸਤੇ ਖਾ ਰਹੇ ਆ, ਪਿਸਤੇ ਖਾਦੇ ਜਾ ਰਹੇ ਆ ਪਿਸਤੇ। ਗਾਇਸ, ਹੁਣ ਆਪਾਂ ਚੱਲੇ ਕਿੱਥੇ ਆ ਤਾਂ ਮੈਨੂੰ ਵੀ ਨਹੀਂ ਪਤਾ।
Hello hello guys, good morning. ਮੈਨੂੰ ਵੀ ਨਹੀਂ ਪਤਾ,
Good morning guys.
Guys, ਆਪ ਬਾਈ ਸਾਨੂੰ ਲੈ ਕੇ ਚੱਲਾ।
ਮੈਨੂੰ ਵੀ ਨਹੀਂ ਪਤਾ ਕਿੱਥੇ ਲੈ ਕੇ ਚੱਲਿਆ ਮੇਰੀ ਬਲੀ ਦੇ।
ਲੈ ਬੁਗੋ ਬੁਗੋ,
ਗਾਇਸ, ਆ ਬਾਈ ਸਾਨੂੰ ਲੈ ਕੇ ਚੱਲਾ ਅੱਜ ਘੁਮਾਣ,
ਇੱਕ ਮਿੰਟ ਓਏ, ਪਹਿਲਾਂ ਮੈਂ ਖਵਾ ਲੈਂਦੇ, ਰੁਕ ਜਾ।
ਫਿਰ ਬਾਅਦ ਚ ਘੁਮਾਣ, ਪਹਿਲਾਂ ਖਵਾ ਲਾ।
ਮੈਂ ਬਸ
ਤੂੰ ਲਾ ਲਾ,
ਮੈਂ ਖਾ ਲੈਣਾ,
ਬਸ
ਬਾਕੀ ਛਿਲਕਾ ਖਾ ਲਾ,
ਬੜਾ ਭੁੱਖਾ ਜਿਹਾ
ਮੁੱਕ ਗਿਆ, ਹੋਰ ਲੈ ਲਓ।
ਮੈਨੂੰ। ਚਲੋ ਆਪਾਂ ਚੱਲਦੇ ਆਂ। ਸਾਰਾ ਲਾਈਟਾਂ, ਪੱਖੇ, ਬਿਜਲੀ ਦਾ ਸਮਾਨ ਬੰਦ ਕਰਦੇ ਆਂ, ਸਮਾਨ ਪੱਤਾ।
ਮੁੱਕ ਲੈਣਾ ਬੰਦ ਕਰ ਦੇ ਉੱਪਰ।
ਪੱਖਾ ਬੰਦ ਕਰ ਦੋ।
ਗਾਇਸ, ਮੈਂ ਦੋ ਵਾਰੀ ਪਜਾਮਾ ਤੇ ਦੋ ਵਾਰੀ ਟੀ-ਸ਼ਰਟ ਤੇ ਦੋ ਵਾਰੀ ਬੂਟ ਬਦਲਤੇ ਆ।
ਗਾਇਸ ਗਾਇਸ ਮੇਰੀ ਗੱਲ ਸੁਣੋ, ਗਾਇਸ ਮੇਰੀ ਗੱਲ ਸੁਣੋ। ਹਾਏ ਫਸ ਗਿਆ। ਹਾਂ, ਮੇਰੀ ਗੁੱਤ ਕਰੀ ਅੱਜ, ਦੇਖੋ ਸੋਹਣੀ ਲੱਗਦੀ ਆ।
ਹੂੰ
ਖਾ ਲਾ ਬੁੱਗੋ ਓਏ, ਉੱਤੇ ਆ ਵੀ ਖਾ ਲਈ ਬਸ ਸਲਾਈ।
ਫੜ ਇਹਨੂੰ ਫਿਰ, ਫੜ ਇਹਨੂੰ, ਫੜ ਇਹਨੂੰ, ਐ ਕਰਕੇ ਰੱਖ।
ਮੇਰੇ ਮੂੰਹ 'ਚ ਵੜੀ ਜਾਣਾ, ਮੈਂ ਪਾਣੀ ਪੀਣਾ, ਮੈਨੂੰ ਪਾਣੀ ਪੀ ਲੈਣ ਦੇ, ਖੜ ਜਾ।
ਤੇ ਚੱਲ ਗੱਡੀ 'ਚ ਹੀ ਪੀ ਲੈਣਾ ਪਾਣੀ। ਚਲੋ ਲਾਉਣਾ, ਚਲੋ
ਪਾਪਾ, ਗੇਟ ਲਾ ਕੇ ਆ ਜਾਓ। ਮੈਂ ਅੰਦਰ ਮੇਰੇ ਤੋਂ ਲੱਗਦਾ ਕੋਈ ਕੰਮ ਕੁੰਮ ਨਹੀਂ।
ਮੈਂ ਲਾਉਣਾ ਹੈ।
ਚੱਲ ਪਾ।
ਗਾਇਸ, ਆ ਸ਼ੀਸ਼ਾ ਸਾਡਾ ਪੱਟਣ ਵਾਲਾ ਵਾ। ਗਾਇਸ, ਇਹ ਸਾਡਾ ਜਦ ਅਸੀਂ ਮੂਵੀਆਂ ਬਣਾਉਂਦੇ ਉਦੋਂ ਸ਼ੀਸ਼ਾ ਰਹਿੰਦਾ ਨੀ, ਉਹਦੇ ਉੱਤੇ ਭੱਜ ਜਾਂਦਾ ਇਹ। ਫਿਰ ਉਹ ਤਰਸਦੇ ਹੁੰਦੇ ਵੀ ਬਾਹਰ ਆ ਕੇ ਦੇਖੀਏ ਕਾਹਦੇ ਚ,
ਚਲੋ ਟਾਈਲਾਂ ਚ ਦੇਖਦੇ ਹੋ।
ਹਨਾ ਮੰਮੀ?
ਨਹੀਂ, ਫਿਰ ਟਾਈਲਾਂ ਚ ਦੇਖਦੇ ਹੋ।
ਚਲੋ ਗਾਇਸ, ਚੱਲਦੇ ਹਾਂ। ਗਾਇਸ, ਹੁਣ ਗਲੀ ਦੇਖੋ, ਇੱਥੇ ਖਾਲੀ ਖਾਲੀ ਲੱਗਦੀ ਆ, ਕਿਉਂਕਿ ਇੱਥੋਂ ਗਾਇਸ ਭੰਗ ਮੈਂ ਉੱਧਰ ਸੁੱਟਤੀ ਰਾਤੀ।
ਮੀਂਹ ਪੈ ਕੇ ਹਟ ਗਿਆ।
ਆ ਦੇਖੋ ਇੱਧਰ, ਆ ਦੇਖੋ ਗਾਇਸ, ਸਾਰੀ ਭੰਗ ਪਈ ਆ, ਭੰਗ ਹੀ ਭੰਗ, ਭੰਗ ਹੀ ਭੰਗ ਆ ਗਾਇਸ ਇੱਥੇ।
ਉਹ ਇੱਧਰ ਦਾ ਡਰਾਈਵਰ
ਜਾਓ ਬਹਿ ਜਾਓ। ਆਪਾਂ ਤੁਰ ਪਏ ਆ ਤੇ ਗਾਇਸ ਉੱਧਰ ਦੇਖੋ, ਇੱਕ ਸਾਈਡ ਮੀਂਹ ਪਿਆ, ਇੱਕ ਸਾਈਡ ਸੁੱਕਾ, ਇਹ ਕੀ ਚੱਕਰ ਆ?
ਵਾਲੀ ਸਾਈਡ। ਚੱਕਰ ਮੈਨੂੰ ਪਤਾ ਕੀ ਆ, ਇੱਧਰ ਪਾਣੀ ਖੜਾ, ਇੱਧਰੋਂ ਗੱਡੀਆਂ ਪਾਣੀ 'ਚ ਤਾਂ ਚੜਦੀਆਂ, ਗਿੱਲਾ ਹੁੰਦਾ।
ਫੜ ਕੇ ਦੱਸ ਫਿਰ ਅੱਗੇ। ਆ ਤੇਰਾ ਮੂੰਹ ਤਾਂ ਤੇਰਾ ਆ ਤੇਰਾ ਮੂੰਹ ਤਾਂ ਆਂਦਾ ਨਹੀਂ ਗਾ ਯਾਰ, ਤੂੰ ਆਪਣੇ ਹੱਥ ਫੜ ਕੇ ਬੋਲਿਆ ਕਰਨਾ।
ਆਹ ਤੇ ਕਿੱਡਾ ਖਰਾਬ ਹੈ। ਇਹ ਕਹਿੰਦਾ ਵੀ ਆਪ ਵਲੌਗ ਬਣਾਓ, ਸਿੱਧਾ ਨਹੀਂ ਕਹਿੰਦਾ ਗਾ।
ਤੇਰੇ ਤੇਰੇ ਹੱਥ ਜਾਵਾ, ਤੇਰਾ ਮੂੰਹ ਹੋਗਾ, ਇਹਦਾ ਪਿੱਛੇ ਤੇਰਾ ਆਹ
ਸਿੱਧਾ ਨਹੀਂ ਕਹਿੰਦਾ,
ਜਦੋਂ
ਸਾਫ਼ ਹੁੰਦਾ।
ਇਹ ਕਹਿੰਦਾ ਕਹਿ ਪਤਾ।
ਮੇਰੀ ਗੱਲ ਸੁਣ, ਜਦੋਂ ਇੱਥੇ ਰੱਖ ਕੇ ਵਲੌਗ ਬਣਾਉਂਦੇ ਆ ਨਾ, ਜਿਹੜੀ ਇੱਥੋਂ ਹਵਾ ਪੈਂਦੀ ਆ ਨਾ, ਉਹ
ਉਹ ਕੈਮਰੇ
ਤੇ ਬੰਦ ਕਰ ਦੇ, ਤੇ ਬੰਦ ਕਰ ਦੇ ਉਹ।
ਸਿੱਧੀ ਇਹਦੇ ਵਿੱਚ ਪੈਂਦੀ ਆ ਸਪੀਕਰ 'ਚ। ਆ ਲੈ ਕਰਤਾ ਬੰਦ, ਹਵਾ ਫੇਰ ਵੀ ਪਾਊਗੀ।
ਹਾਂ ਹੁਣ, ਹਾਂ ਹੁਣ
ਫਿਰ ਮੈਨੂੰ ਗਰਮੀ ਆਉਂਦੀ ਆ, ਫੜ ਪੈਂਦਾ ਵੀਰ।
ਗਾਇਸ, ਇਹਨਾਂ ਦਾ ਨਹੀਂ ਉਹ ਚੁੰਦਾ, ਇਹ ਨਹੀਂ ਬਣਾ ਸਕਦੇ ਬਲੌਗ ਮੇਰੇ ਬਿਨਾ।
ਅੱਛਾ, ਫਿਰ ਤੈਨੂੰ ਕਾਹਦੇ ਵਾਸਤੇ ਰੱਖਿਆ ਵਾ?
ਤਾਂ ਗਾਇਸ,
ਤੈਨੂੰ ਐਡਾ ਕਾਹਦੇ ਵਾਸਤੇ ਕੀਤਾ ਵਾ?
ਆ ਕੀ ਹੈ, ਡੱਡੂ ਜੀ?
ਵਲੌਗ ਬਣਾਉਣ ਲਈ ਕੀਤਾ ਵਾ?
ਤੇ ਚਲੋ ਗਾਇਸ, ਹੁਣ ਆਪਾਂ ਚੱਲੇ ਆ ਮੋਲ, ਮੋਲ ਚੱਲਦੇ ਆ ਗਾਇਸ।
ਜਿੰਨੀ ਦੇਰ ਤੂੰ ਅਠਾਰਾਂ ਸਾਲਾਂ ਦਾ ਨਹੀਂ ਹੁੰਦਾ, ਉਨੀ ਦੇਰ ਤੂੰ ਵਲੌਗ ਵਾਲਾ ਕੰਮ ਤਾਂ ਕਰੇਂਗਾ ਹੀ।
ਆਹੋ, ਚਲੋ ਗਾਇਸ, ਮੈਨੂੰ ਭੁੱਖ ਲੱਗੀ, ਜਾ ਕੇ ਖਾਣਾ ਕੁਛ। ਪਹਿਲਾਂ ਤਾਂ ਮੈਨੂੰ ਭੁੱਖ ਬੜੀ ਲੱਗੀ ਆ।
ਅਮਰ ਚਾਬੀ ਚੱਕ ਥੱਲੋਂ,
ਕਾਹਦੀ ਚਾਬੀ?
ਉਹ ਘਰ ਦੀ ਚਾਬੀ ਚੱਕ ਕਰ।
ਮਿਲਦੇ ਆ ਗਾਇਸ ਪਹੁੰਚ ਕੇ, ਦੇਖਦੇ ਕੀ ਖਾਣੇ ਆ।
ਗੱਡੀ ਨੂੰ ਤਾਂ ਲੱਗੀ ਹੋਈ ਹੈ। ਮੈਂ ਕਿਹਾ ਗੱਡੀ ਦੀ ਚਾਬੀ।
ਤਾਂ ਆਪਾਂ ਮੋਲ ਪਹੁੰਚ ਗਏ ਆ, ਹੁਣ ਆਪਾਂ ਚੱਲਦੇ ਚੈਕਿੰਗ ਕਰਾ ਕੇ ਫਿਰ ਮਿਲਦੇ ਆ। ਉਹ ਸਾਡੇ ਪੈਰ ਦੇਖੋ ਕਿੱਡੇ ਘੈਂਟ ਲੱਗਦੇ ਸੀ, ਸੇਮ ਸਟੈਪ ਰੱਖਦੇ ਪਏ ਸਾਰੇ ਜਣੇ।
ਬੇਬੀ ਇੱਥੋਂ ਪਾਈ, ਬੇਬੀ ਨੇ ਪੈਰ ਪਤਾ ਕਿੱਧਰ ਰੱਖਿਆ? ਦੇਖੀ ਐ ਤੂੰ ਤੁਰ ਤੁਰ।
ਹੈਲੋ ਓਏ, ਹੈਲੋ, ਬੇਬੀ ਨੇ ਪੈਰ ਪਤਾ ਐ ਐ ਕਰਕੇ ਇੱਥੇ ਰੱਖਿਆ ਹੋਇਆ ਸੀ।
ਜੂ ਰਹਿ ਗਈ ਸੀਗੀ ਤੋਂ। ਹਾਂ,
ਕਾਲੇ ਬਾਬਾ ਬੂਟ ਸਾਫ਼ ਕਰ ਲੈਦਾ।
ਦਿੱਤਾ ਉਹਦਾ ਮੈਂ ਪਿੱਛੋਂ ਫੜ ਲਈ ਸੀਗੀ, ਜੇ ਨਾ
ਜੇ ਗੱਲ
ਗਾਇਸ ਬੂਟ ਸਾਫ਼ ਕੌਣ ਕੌਣ ਕਰਦਾ ਦੱਸੋ, ਮੈਂ ਤਾਂ ਕਰਦਾ ਹੁੰਨਾ।
ਫੜਦੀ ਮੈਂ ਵੀ ਫੜ।
ਚਲੋ ਮੰਮੀ ਕੱਪੜੇ ਦਵਾ ਅੱਜ ਫਿਰ,
ਚਲ ਹੁਣ ਕੱਪੜੇ ਹੀ ਪਾਏ ਆ ਤੇਰੇ, ਹੁਣ ਕੀ ਪਾਇਆ?
ਕੱਪੜੇ ਕੁਪੜੇ ਕੱਪੜੇ ਕੱਪੜੇ ਕੁਪੜੇ ਪਾ ਕੇ ਦੇਖਣੇ ਕਿ ਨਹੀਂ? ਮੈਂ ਤਾਂ ਭਰਾ ਮੈਨੂੰ ਹੋਰ ਫਿਰ ਤੈਨੂੰ ਕਿੱਥੋਂ ਲਵਾ ਦੇ ਮੈਂ ਤਾਂ ਸ਼ਾਇਦ
ਦਵਾ ਵੀ ਦਿਆ ਕਰੋ। ਚਲੋ ਦੋਸਤੋ ਨੂੰ ਖਾਣ ਪੀਣ ਚੱਲਦੇ, ਭੁੱਖ ਲੱਗੀ ਆ। ਕਾਲ ਹੀ ਆਂਦਾ ਹੈ, ਖਾਵਾਂਗੇ ਆਂਦੇ ਹੈ।
ਮੰਮਾ ਮੰਮਾ ਉਹ ਕਿੱਥੇ ਆ ਯਾਰ?
ਗਾਇਸ ਚੈੱਕ ਕਰੋ ਇੱਧਰ,
ਉਹ ਜਿਹੜਾ
ਇੱਥੇ ਆਏ ਤੇ ਇੱਥੇ ਗਾਇਸ ਮੈਨੂੰ ਆਹ ਚਾਹੀਦਾ ਮੋਟਰਸਾਈਕਲ ਧੋਣ ਵਾਸਤੇ।
ਗੱਡੀ ਵਾਸਤੇ
ਨਹੀਂ ਨਹੀਂ, ਮੈਨੂੰ ਆ ਕਹੀ ਜਾਂਦੀ, ਮੈਂ ਕਿਹਾ ਰੋਟੀ ਵਾਲਾ ਡੱਬਾ ਲੈ ਲਾ।
ਉਸ ਪੰਜ ਮੰਮੀ ਨਾਲ ਜਿਹੜਾ ਜ- ਦੋਨਾਂ ਚ ਜਿਹੜਾ
ਪੰਜ ਹਜ਼ਾਰ
ਹੈਲੋ,
ਮੰਮੀ ਜੇ ਆਹ ਵੇ ਹੁੰਦਾ ਨਾ ਤੇ ਆਪਾਂ ਤੜਕੇ ਨਹੀਂ ਪਾਲੇ ਨਹੀਂ ਸੀ।
ਹਾਏ, ਬੈਗ ਕਿੰਨਾ ਸੋਹਣਾ ਹੈ।
ਆ ਗਿਆ ਪੰਦਰਾਂ ਸੌ ਦਾ, ਜੋ ਹਰੀ ਤੇ ਹਜ਼ਾਰ ਤੋਂ ਥੱਲੇ ਲੈ ਲਈ,
ਦੇਖਦਾ
ਮੈਨੂੰ ਦਵਾ ਦਿਓ ਪਾਪਾ।
ਚਲੋ, ਮੈਨੂੰ ਦੀਦਾ ਹੀ ਨਹੀਂ।
ਖੜ ਜਾ
ਜੇ ਸਕੂਲ ਜਾਏਂਗੀ ਫੇਰ ਲੈ ਲਈ।
ਹਾਂ ਜਾਊਂਗਾ।
ਭੈਣੇ, ਰਹਿਣ ਦੇ। ਉਦਣ ਪੰਦਰਾਂ ਸੌ ਦਾ ਸਮਾਨ ਲਿਆ ਕੇ
ਕਿੱਥੋਂ ਲੈ
ਇੱਥੋਂ ਚੱਕਿਆ ਵਾ, ਇੱਥੋਂ।
ਸਕੂਲ ਰੱਖਿਆ ਹੋਇਆ।
ਇੱਕ ਹਜ਼ਾਰ ਪੰਜਾਹ ਦਾ
ਹਾਂ ਇੱਥੋਂ ਚੱਕਿਆ।
ਨਹੀਂ, ਪੰਜਾਹ ਰੁਪਏ ਉੱਤੇ ਹਜ਼ਾਰ।
ਪੰਜਾਹ ਵੱਧ ਗਏ ਰੀਤੇ। ਮੰਮੀ ਲੈ ਦੇ
ਯਾਰ ਮਨਿੰਦਰ,
ਮੈਨੂੰ ਪਤਾ ਨਹੀਂ ਕੀ ਕਹਿਣਾ।
ਕੀ ਆ ਤੇ ਦੋ ਸੌ ਰੁਪਏ ਦਾ ਵਾ, ਉੱਤੇ ਦੋ ਸੌ ਰੁਪਏ ਲਿਖਿਆ ਪਾਪਿਆ।
ਤੇ ਫੇਰ ਮੁਝੇ ਕੀ ਕਹਿਣਾ, ਮੈਨੂੰ ਸਮਝ ਨਹੀਂ ਆਉਂਦੀ ਮੈਨੂੰ। ਤੇ ਲੀਰ ਮਾਰ ਕੇ ਵੀ ਧੁੱਪ ਜਾਣਾ ਉੱਥੇ।
ਗੱਡੀ ਧੋਵਾਂਗੇ।
ਯਾਰ ਇਹ
ਹਾਂ ਨਹੀਂ ਲੈ ਕੇ ਜਾਣਾ ਵਾ।
ਉਹੀ ਗੱਲ, ਤੂੰ ਤੂੰ ਵਿਚਰ ਦਾ ਬਹੁਤ ਹੈ ਗੱਲੋਂ।
ਰੇਂਜ ਲੱਗ ਲਾ ਇੱਕ। ਇਹਨੂੰ ਨਾਲ ਹੀ ਬੈਲਟ ਪਸੰਦ ਆਈ ਗਈ ਸੀ। ਮੈਂ ਇਹਨੂੰ ਕਿਹਾ ਲੈ ਲੈ, ਕਹਿੰਦਾ ਪਾ ਲੈਣਾ।
ਆਹੋ ਕਿੱਦਾਂ ਕੀ ਕਰਨਾ ਮੈਂ?
ਪਰ ਯਾਰ
ਗਏ ਸਾਰੇ ਕਲੋਕ ਟਾਈਮ ਤੇ ਗਏ ਸਾਰੇ ਕਲੋਕ ਟਾਈਮ ਗਏ ਸਾਰੇ
ਉਹ ਕੁਛ ਤਾਂ ਲੈਂਦੇ ਮੈਨੂੰ।
ਉਹ ਜਰਾਬਾਂ ਜਰਾਬਾਂ ਲੈਣੀਆਂ।
ਕਲੋਕ ਟਾਈਮ।
ਹਾਏ
ਦੇਖ ਲੈ।
ਚੱਲ ਜੇ ਤੂੰ ਹੀ
ਹਾਏ, ਮੈਂ ਮੁਝੇ ਸਰ ਕਹਿੰਦਾ ਜਰਾਬਾਂ ਦੇ ਅੱਧੇ ਬੰਦੇ ਖੜੇ ਨੇ।
ਹਲੋ ਹਲੋ,
ਜਾ।
ਆਹ ਤੇ ਆਹ ਵਾਲੀਆਂ ਸਹੀ ਆ,
ਆਹ ਦੇਖੋ
ਨਹੀਂ ਬਲੈਕ ਕਲਰ ਲੈਣੇ, ਬਲੈਕ ਕਲਰ।
ਉਹ ਯਾਰ ਓਏ, ਉਹ ਯਾਰ ਕਿੰਨੇ ਸੋਹਣੇ
ਕੱਲੀਆਂ ਬਲੈਕ ਨਹੀਂ ਲੈਣੀਆਂ।
ਰਮਿਆ
ਨਾਲੇ ਵਾਈਟ ਜਿਹਾ।
ਇਹ ਗਰਲਸ ਆ ਫਿਰ।
ਰਮਿਆ ਦੇਖੀ। ਹੈਲੋ, ਮੈਂ ਤੇ ਗੱਲ ਸੁਣੋ।
ਫਿਰ ਗਰਲਸ ਮੈਨ ਨੂੰ ਲੈ ਦੇ।
ਤੂੰ ਗੱਲ
ਮੈਂ ਗਰਲ ਹੀ ਆ,
ਹੈਲੋ, ਇੱਧਰ
ਕੁੜੀ ਆ
ਮੈਂ ਮੁੰਡਾ ਵਾਂ।
ਦੇਖ। ਹੈਲੋ, ਉਣਾਸੀ ਦੀ।
ਮੰਮੀ ਆ ਘੈਂਟ ਨੇ।
ਹੈਲੋ, ਉਣਾਸੀ ਦੀ ਆ ਦੇਖ।
ਮੰਮੀ
ਤਿੰਨ ਪੀਸ ਹੈ।
ਹਾਂ,
ਆ ਲੈਣੇ ਆ, ਆ ਲੈਣੇ ਆ, ਆ ਵਧੀਆ ਨਹੀਂ, ਉਹ ਤਾਂ ਕੁਆਲਿਟੀ ਨਹੀਂ ਘੈਂਟ। ਆ ਦੇਖਣ ਵਾਲੀ ਅੱਡ ਅੱਡ ਰੰਗ, ਨੇਵੀ ਬਲੂ, ਵਾਈਟ ਆ, ਬਲੈਕ।
ਉਹ ਤਿੰਨ ਸੌ ਸਸਤੀਆਂ, ਉਹ ਤਿੰਨ ਸੌ ਦਸ ਰੁਪਏ ਦੀਆਂ ਤਿੰਨ ਜੋੜੇ।
ਬਸ ਆ ਤਾਂ ਯਾਰ ਪਤਾ
ਆਹ ਤੂੰ ਰਹਿਣ ਦੇ, ਕਿੱਥੋਂ ਚੱਕੂਗਾ ਇਹ?
ਇੱਥੋਂ ਚੱਕਣੀ।
ਉਹ ਸਸਤੇ ਨਹੀਂ, ਉਹ ਸਤਾਹਠ ਰੁਪਏ ਦੀ ਨਹੀਂ, ਸਤਾਹਠ ਰੁਪਏ ਦੀ।
ਰੱਖ ਦੇ ਇੱਥੇ ਹੋਰ ਸਸਤੀ।
ਹਾਂ ਦੇਖ, ਇੱਕ ਇੱਕ ਜੋੜਾ ਸਤਾਹਠ ਦਾ।
ਉਹ ਆ ਵੀ ਤਾਂ ਇੰਨੀ ਦੀਆਂ ਹੀ ਨੇ।
ਪਰ ਆ ਲੋ, ਆ ਠੀਕ ਹੈ, ਲੈ ਲਓ।
ਮੰਮੀ ਆ ਲੈਣੀਆਂ ਵਾਲੀਆਂ ਆ ਨਹੀਂ ਕਿੰਦੀਆਂ, ਕੁਛ ਤਾਂ ਲੈ ਲਓ, ਐਵੇਂ ਲੱਸੀ ਤਾਂ ਨਹੀਂ ਹੁੰਦੀ।
ਕੁਛ ਤਾਂ ਲੈ ਲਓ। ਹੈਲੋ, ਇੱਧਰ ਕੋਈ ਕਿਚਨ ਦਾ ਸਮਾਨ ਤਾਂ ਲੈਣਾ?
ਮੰਮੀ ਆ ਦੇ ਕਿੱਡਾ ਸੋਹਣਾ ਜੋੜਾ ਵਾ।
ਕਿੰਨੇ ਦਾ ਦਿਖਾਈ, ਦਿਖਾਈ ਕਿੰਨਾ ਸੋਹਣਾ, ਸੱਚੀ ਸੋਹਣਾ ਵਾ।
ਕਿੱਥੋਂ ਲਾਇਆ ਲਾਇਆ ਕਿੱਥੋਂ ਦੱਸ ਕਿਲੋ ਨਹੀਂ ਜਾਣਾ
ਇੱਥੋਂ ਇਕਿਆਸੀ ਰੁਪਏ ਦਾ, ਇਕਿਆਸੀ ਇਕਿਆਸੀ।
ਰੀਤੇ ਤੇਰੇ ਲਈ ਪਟਾ।
ਓਏ ਆ ਥੱਲੇ ਚੱਕ ਕੇ
ਮੰਮੀ ਇੱਧਰ ਰੀਤੇ ਵਾਸਤੇ ਪਟਾ ਲੈਣ, ਕੁੱਤੇ ਵਾਸਤੇ ਪਾ ਉਹ ਪਾ ਦੀ।
ਇੱਧਰ ਚੱਲ।
ਚੁੱਪ ਕਰ ਜਾ, ਚੁੱਪ
ਫੜੇ ਗਏ, ਫੜੇ ਗਏ।
ਚੁੱਪ ਕਰ।
ਕਰ ਜਾ ਯਾਰ।
ਕਿਹਨੇ ਕਿਹਨੇ ਮਾਰਿਆ ਸੀ? ਕਿਹਨੇ ਮਾਰੇ?
ਯਾਰ ਮੈਂ
ਤੂੰ ਮਾਰੇ ਨਾ?
ਚਲੋ ਯਾਰ, ਨਹੀਂ
ਨਹੀਂ
ਯਾਰ ਤੁਸੀਂ ਬਾਹਰ ਹੱਸ ਕੇ ਆਇਆ ਕਰੋ, ਹੁੰਦਾ ਜਿੱਥੇ ਜਾਂਦਾ।
ਹਾਂ, ਠੀਕ ਵਾਸਤੇ ਤਾਂ ਲੈਣਾ ਕੁਛ?
ਆਹ ਮੈਨੂੰ ਕੀ ਫੜਾਈ ਜਾਂਦੇ ਹੋ? ਲੈ
ਜਰਾ
ਆਹ ਤਾਂ ਲੈਣਾ ਕੁੱਕੇ ਵਾਸਤੇ ਤਾਂ ਲੈਣਾ ਕੁਛ?
ਨਹੀਂ ਯਾਰ, ਸਿੰਗਲ
ਚਲੋ।
ਮੇਰੇ ਨਾਲ ਧੱਕੇ ਨਾਲ ਖੋਲ ਲਿਆ ਵਾ, ਦੇਖ ਲਓ ਗਾਇਸ ਜਿਨ੍ਹਾਂ ਨੇ ਖੋਲਿਆ ਵਾ।
ਬਰਥਡੇ ਟੂ ਮੀ।
ਜੇ ਚਲ ਤੌਰ ਤੇ ਉਹਨਾਂ ਨੇ ਆ ਜਾਣਾ ਹੁਣ ਫਟਾਫਟ ਬੈਕ।
ਸਾਢੇ ਤਿੰਨ ਸੌ ਦੇ।
ਫਿਰ ਕੀ ਆ ਜਾਣਗੇ, ਫਿਰ ਜੇ ਕਹਿਣਗੇ ਅਸੀਂ ਲੈ ਲਾਂਗੇ, ਏਡੀ ਕਿਹੜੀ ਗੱਲ ਲਗਾਂਗੇ, ਲੱਖ ਰੁਪਏ ਦੀਆਂ ਨੇ।
ਹਾਂਜੀ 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 ਉਹ ਕਹਿੰਦੇ ਹੁਣ ਤੁਸੀਂ ਥੱਲੇ ਆਏ।
ਲਾ ਕੇ ਦੇਖੀ।
ਮੇਰੀ ਮੇਰਾ ਮੇਰਾ ਬਰਥਡੇ ਆਉਂਦਾ ਹੀ ਹੈ ਵੈਸੇ ਵੀ।
ਹਾਂ,
ਲੈ ਲੈ ਰੀਤੇ ਤੂੰ
ਆ ਦੇਖੋ ਇਹ
ਆ ਰੀਤਨ ਲੈ ਕੇ ਦੇਵਾਂਗੇ, ਆ ਦੇਖੀ।
ਤੇ ਲੈ ਲਓ ਹੁਣ ਫਿਰ।
ਇੱਕ ਤੇਲ ਹੈਗਾ ਹੇਅਰ ਆਇਲ ਹੈ, ਇੱਕ ਹੈਗੀ ਛਈਆਂ ਵਾਲੀ ਦਵਾਈ।
ਕਿਹੜੀ ਲੈ ਲਓ ਦੇ ਦੇ।
ਜਦੋਂ
ਨਹੀਂ, ਉਵੇਂ ਹੀ ਲਾ ਮੱਥੇ ਤੇ, ਵੱਡੇ ਸੋਹਣਾ ਲੱਗਦਾ ਵਾ।
ਐ ਸੋਹਣਾ ਲੱਗਦਾ।
ਲਾ ਥੱਲੇ।
ਜਦੋਂ ਬੰਦੇ ਦੇ ਹੱਥ 'ਚ ਪੈਂਦਾ ਹੋਵੇ ਨਾ, ਬੰਦੇ ਨੂੰ ਰੀਝਾਂ ਪਗਾ ਲੈਣੀ ਚਾਹੀਦੀ, ਰੱਖ ਲਾ ਵਿੱਚ ਨੂੰ।
ਹਾਂਜੀ ਜੀ,
ਆ ਗਿਆ ਆ ਗਿਆ ਆ ਗਿਆ।
ਮੇਰੇ ਕਿਵੇਂ ਲੱਗਦਾ?
ਠੀਕ ਹੈ।
ਯਾਰ ਇਹਦੇ ਵਿੱਚ ਸੌ ਆ ਦੇ।
ਉਹਦਾ ਧਾਗਾ ਕਿੱਥੇ ਆ?
ਆ ਤੇ ਪਿਆ।
ਇੱਥੇ ਹੀ ਆ ਸਾਰਾ ਕੁਛ ਹੈਗਾ ਵਾ ਭਰਾਵਾ, ਡਰਦੇ ਕਾਹਤੋਂ ਹੋ ਤੁਸੀਂ ਯਾਰ?
ਯਾਰ ਚੁੱਪ ਕਰ, ਹੋਰ ਇੱਥੇ ਖੜਾ ਕਰੋ।
ਹੋਰ ਤੁਹਾਨੂੰ ਕੋਈ ਫੜ ਲਓ ਤੁਹਾਡੇ ਬਿਨਾਂ ਦੀ। ਮੈਂ ਮੈਂ ਭੱਜ ਜਾਣਾ, ਛਾਲ ਹੀ ਮਾਰ ਦੇਣੀ ਉਧਰੋਂ।
ਲੋ ਯਾਰ, ਇੱਕ ਤੁਸੀਂ ਦੇਖਿਆ ਹੀ ਨਹੀਂਗਾ, ਸੋਹਣੀ ਲੱਗਦੀ ਆ।
ਹਾਂ, ਬਹੁਤ ਸੋਹਣੀ ਲੱਗਦੀ, ਮੈਂ ਦੇਖਦੇ ਰਿਹਾ।
ਆਹ ਦੇਖ।
ਪਾਪਾ ਰੀਤੇ ਰੀਤੇ ਨੂੰ ਲੈ ਕੇ ਦਿੰਨੇ ਆ।
ਲੈਣੀ ਹੈ?
ਉਹ ਯਾਰ ਡਿਫੈਕਟਡ ਆ ਦੇ। ਲੈ ਤੁਹਾਡੀ ਚੀਜ਼ ਚ ਖਰਾਬੀ ਵਾਸਤੇ ਲੈਣ ਹੀ ਲੱਗੇ ਸੀ।
ਉਹ ਪਹਿਲਾਂ ਸ਼ਾਪਿੰਗ ਕਰਕੇ ਨਿਕਲ ਗਏ ਨੇ।
ਸ਼ਾਪਿੰਗ ਕਰ ਲਈ ਆ, ਦੇਖੋ ਇੰਨੀ ਸਾਰੀ ਇੰਨੀ ਸਾਰੀ ਇੰਨੀ ਸਾਰੀ ਸ਼ਾਪਿੰਗ।
ਓਏ ਮੰਮੀ,
ਇੱਕ ਬੈਗ, ਇੱਕ ਵੀਡੀਓ ਬਣਾ ਦੇ ਯਾਰ।
ਦੋਸਤੋ ਆਪਾਂ ਘਰੇ ਆ ਗਏ ਗਾਇਸ।
ਇਹ ਪੱਦ
ਸਾਡਾ ਪੱਦਾਂ ਵਾਲਾ ਭਾਈ ਨੇ ਗਾਇਸ ਮੋਲ ਚ ਪੱਦ ਵਾਹ
ਹਾਏ ਰੱਬਾ, ਮੈਂ ਨਹੀਂ ਮਾਰਿਆ ਗਾਲਾਂ ਯਾਰ, ਮੈਂ ਤਾਂ ਮੂੰਹ ਨਾਲ ਸਾਊਂਡ ਨਿਕਲ ਗਈ ਸੀਗੀ, ਹੱਸਦੇ ਸੀਗੇ।
ਤੁਸੀਂ ਪੱਦ ਮਾਰਿਆ ਤਾਂ ਮਾਰਿਆ।
ਗਾਇਸ
ਕਿੱਡੇ ਗੰਦੇ ਜਵਾਕ ਆ ਯਾਰ। ਲੈ ਜਾਓ ਗਾਇਸ ਕਿਸੇ ਨੂੰ ਚਾਹੀਦੀ।
ਕੋਈ ਨਹੀਂ, ਫਿਰ ਅਗਲੇ ਅਗਲੇ ਦੇ ਕਢਾ ਦਿਆ ਕਰਨੇ। ਗਾਇਸ ਇੱਧਰ ਸਾਡੀ ਪੈਕਿੰਗ ਚੱਲਦੀ ਪਈ ਆਂਦੀ, ਗਾਇਸ ਕੰਮ ਕਰਦੇ ਪਏ ਨੇ ਤੇ ਗਾਇਸ ਮੈਂ ਤਾਂ
ਗਾਇਸ ਅਸੀਂ ਮਾਲ ਚੋਂ ਹੋ ਕੇ ਪਿੰਡ ਚਲੇ ਗਏ ਸੀਗੇ, ਨਾਨੀ ਪਿੰਡ, ਮਤਲਬ ਮਨਿੰਦਰ ਦੀ ਨਾਨੀ ਪਿੰਡ।
ਹਾਂ ਹਾਂ ਗਾਇਸ ਮੇਰੀ ਨਾਨੀ ਪਿੰਡ ਹੈ ਗਾਇਸ, ਮੈਂ ਉਸੇ ਅੱਗੇ ਸੋ ਗਈ
ਤੇ ਉੱਥੇ ਜਾ ਕੇ ਅਸੀਂ ਜਿਹੜੀ ਪਿੱਛੇ ਬਰਥਡੇ ਤੇ ਗਏ ਸੀ, ਉਹ ਮੂਵੀ ਦੇਖੀ, ਇੰਨਾ ਇੰਜੋਏ ਕੀਤਾ, ਸਵਾਦ ਸਵਾਦ ਗੋਭੀ ਦੀ ਸਬਜ਼ੀ ਖਾ ਕੇ ਆਂਦੀ, ਇੰਨੀਆਂ ਗੱਲਾਂ ਮਾਰੀਆਂ। ਪਰ ਆ ਚਵਲ ਸਾਡੇ ਨੇ ਵਲੌਗ 'ਚ ਬਣਾਇਆ ਇਹ ਸੌਂ ਗਿਆ।
ਗਾਇਸ।
Thank you ਭੈਣੇ, thank you Soni ਭੈਣੇ, thank you.
ਖੂਨ ਦੀ ਖੂਨ ਦੀ
ਸੌਜੀ ਬਾੜੀ ਸੌ, thank you Soni ਭੈਣੇ, thank you ਕਰ।
ਹਾਂ, thank you, thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਬਜ਼ੀ ਵੀ ਬਹੁਤ ਸਵਾਦ ਸੀ। ਵੈਸੇ ਵੀ ਉੱਥੇ ਜਾ ਕੇ ਚੱਲ।
ਗਾਇਸ ਹੁਣ ਤਾਂ ਆਪਾਂ ਲਿਖਣ ਲੱਗੇ ਹਾਂ ਤੇ ਗਾਇਸ ਚਲੋ ਅੱਜ ਦੇ ਵਲੋਗ ਵਿੱਚ ਇੰਨੇ।
ਪਰ ਗਾਇਜ਼ ਮੇਰਾ ਆਪਦੇ ਪੇਕਿਆਂ ਦੇ ਘਰੇ ਜਾ ਕੇ ਨਾ ਦੋ ਤਿੰਨ ਘੰਟੇ ਜੀ ਲੱਗਦਾ, ਇਸ ਤੋਂ ਵੱਧ ਨਹੀਂ ਲੱਗਦਾ। ਮੈਨੂੰ ਆਹੀ ਘਰ ਸੋਹਣਾ ਲੱਗਦਾ ਆਪਦਾ ਹੀ।
ਹਾਂ ਚਲੋ ਠੀਕ ਆ।
ਉਹ ਗੱਲ ਤਾਂ ਹੈ।
ਤੇ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨੇ। ਤਾਂ ਦੋਸਤੋ ਸੁਲਤਾਨ ਮੇਰੇ ਤੋਂ ਗਿਆ ਰੁੱਸ।
ਹੈਂ, ਸੁਲਤਾਨ ਕਦਰ ਰੁੱਸ ਗਿਆ?
ਓਏ ਫਿਰ ਉੱਠਿਆ ਨੀਗਾ, ਬੈੱਡ
ਮੈਨੂੰ ਮੈਂ ਸਵੇਰੇ ਉੱਠਿਆ
ਆਹੋ, ਸਵੇਰੇ ਵਿਚਾਰਾ ਤੇਰੀਆਂ ਮਿੰਨਤਾਂ ਕਰਕੇ ਗਿਆ ਇੱਥੇ।
ਲਾਉਣੇ ਸੀਗੇ। ਕਹਿੰਦਾ ਕਹਿੰਦਾ ਪੰਜ ਮਿੰਟ ਰੁਕ ਜਾ, ਕਹਿੰਦਾ ਉੱਠਦਾ ਨਹੀਂ।
ਆਹੋ, ਹਜੇ ਤੱਕ ਪੰਜ
ਸੁਧਾਰ ਕਹਿੰਦਾ ਕਹਿੰਦਾ ਪੰਜ ਮਿੰਟ ਹੋ ਗਏ, ਕਹਿੰਦਾ ਉੱਠ।
ਹਾਂ,
ਗਾਇਸ ਮੈਂ ਉੱਠਿਆ ਨਹੀਂ ਤਾਂ ਕਰਕੇ ਉਹ ਰੁੱਸ ਕੇ ਗਿਆ।
ਬਸ ਮੈਂ ਜਾ ਕੇ ਦੱਸਿਆ।
ਤਾਂ ਗਾਇਸ ਕੱਲ ਨੂੰ ਮਨਾਉਣਾ ਵਾ, ਦੇਖਦੇ ਆ। ਗਾਇਸ ਉਹ ਔਖਾ ਮੰਨਦਾ ਵਾ।
ਚੱਲ ਕੋਈ ਗੱਲ। ਕੱਲ ਵੀ ਤਾਂ ਕੱਲ ਵੀ ਕਿਹੜਾ ਤੂੰ ਉੱਠਿਆ ਸੀ? ਕੱਲ ਵੀ ਤਾਂ ਉਹ ਕਹਿੰਦਾ ਹੀ ਸੀ ਖਾਨੀ ਕਿੱਥੇ ਜਾਣਾ ਸੀ ਕੱਲ।
ਬਾ ਗੁਰਦੁਆਰੇ ਜਾਣਾ ਸੱਚ ਕੱਲ
ਚਲੋ ਗੁਰਦੁਆਰੇ।
ਹਾਂ ਗਾਇਸ, ਮੈਂ ਕੱਲ ਨੂੰ ਗੁਰਦੁਆਰੇ ਵੀ ਨਹੀਂ ਗਿਆ।
ਨਹੀਂ, ਕੱਲ ਤੁਸੀਂ ਗਏ ਸੀਗੇ।
ਗਏ ਸੀ, ਮਤਲਬ ਸਵੇਰੇ ਸਵੇਰੇ ਨਹੀਂ ਉੱਠਿਆ ਸੀਗਾ ਕੱਲ ਤਾਂ ਸਾਰਾ ਸੁੱਤਾ।
ਕੱਲ ਮੈਂ ਕਦ ਗਿਆ ਗੁਰਦੁਆਰੇ?
ਗਏ ਹੋ ਤੁਸੀਂ ਕੱਲ।
ਗਏ ਸੀ?
ਕੱਲ ਸ਼ਾਮ ਨੂੰ ਜਦੋਂ ਚਾਂਪਾ ਖਾਣ ਗਏ ਆ, ਚਾਂਪਾ ਖਾਣ ਗਏ ਆ, ਉਦੋਂ ਕਹਿ ਕੇ ਤਾਂ ਇਹੀ ਗਏ ਸੀ ਵੀ ਗੁਰਦੁਆਰੇ ਚੱਲੇ ਆ।
ਉਦੋਂ ਨਹੀਂ ਗਏ। ਨਹੀਂ, ਇਹ ਚੰਪਾ ਦੇ ਗਏ ਤੁਸੀਂ।
ਜਿੱਦੇ ਮੇਲੇ 'ਚ ਗਏ ਉੱਧਰ ਗਏ ਨੇ ਇਹ, ਜਿੱਦੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਬਹਾਨਾ ਲਾ ਕੇ ਗਏ ਆ।
ਹਾਂ, ਉਹਦੇ ਆਂਦੇ ਹੋਏ ਗਏ ਆ, ਉਹਦੇ ਆਂਦੇ ਹੋਏ ਗਏ ਆ, ਆਂਦੇ ਹੋਏ। ਤੇ ਚਲੋ ਦੋਸਤੋ, ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ।
ਦੇਖੋ ਵੀ ਤੁਸੀਂ ਗੁਰਦੁਆਰਾ ਜਾਣਾ ਨਾ, ਸਾਡੇ ਵੱਲ ਪ੍ਰਸ਼ਾਦ ਪਹੁੰਚਣਾ ਚਾਹੀਦਾ ਵਾ।
Love you to all, like comment share ਕਰ ਦਿਓ, ਠੀਕ ਹੈ ਸਾਰੇ ਜਣੇ।
ਗਾਇਸ, ਆਹ ਵਾਲਾ ਕੈਪਸੂਲ ਪਾਤਾ ਆਪਾਂ। ਅੱਛਾ, ਆਹ ਵਾਲਾ।
ਗਾਇਸ, ਦੱਸੀ ਨਹੀਂ ਹੁੰਦਾ। Bye bye.